ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹਿਰ ਮੋਰਿੰਡੇ ਲਈ ਇੱਕ ਬਹੁਤ ਵੱਡਾ ਦਿਨ ਹੈ। ਸਾਡੇ ਵੱਡੇ ਵੀਰ ਪਰਮਿੰਦਰ ਜੀ ਅੱਜ ਇੱਥੇ ਲੈ ਕੇ ਆ ਰਹੇ ਜਨ ਔਸ਼ਧੀ ਸੈਂਟਰ, ਜੋ ਕਿ ਬਹੁਤ ਹੀ ਵੱਡੀ ਸਹੂਲਤ ਹੈ ਸ਼ਹਿਰ ਵਾਸੀਆਂ ਲਈ। ਬੜੀ ਸਸਤੀ ਦਵਾਈ ਮਿਲੂਗੀ, ਇੱਕ ਤਰ੍ਹਾਂ ਫ੍ਰੀ ਦੇ ਭਾਅ। ਸੋ ਸਾਡੇ ਡੀਆਰ ਮੈਮ ਇੱਥੇ ਆਏ ਹੋਏ ਨੇ, ਸ਼ੀਤ ਕੌਰ ਜੀ। ਸੋ ਮੈਡਮ ਜੀ, ਦੱਸਿਓ, ਇਹ ਜੋ ਉਪਰਾਲਾ ਹੋ ਰਿਹਾ ਹੈ, ਆਮ ਜਨਤਾ ਕਿੱਦਾਂ ਫਾਇਦਾ ਉਠਾ ਸਕਦੀ ਹੈ?
ਇਹ ਆਮ ਜਨਤਾ ਲਈ ਬਹੁਤ ਵੱਡੀ ਸਹੂਲਤ ਹੈ ਜੀ।
ਹਾਂਜੀ।
ਇੱਥੇ ਚੰਗੀ ਤੋਂ ਚੰਗੀ ਦਵਾਈ ਜਿਹੜੀ ਹੈ, ਉਹ ਮੈਨੂਫੈਕਚਰਿੰਗ ਰੇਟ ਦੇ ਉੱਤੇ, ਕਾਸਟ ਪ੍ਰਾਈਸ ਦੇ ਉੱਤੇ ਹੀ ਲੋਕਾਂ ਨੂੰ ਇੱਥੇ ਉਪਲਬਧ ਕੀਤੀ ਜਾਏਗੀ ਤੇ ਉਹ ਕੁਆਲਿਟੀ ਦਾ ਉਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਹੈ। ਸਿਰਫ ਉਹਨਾਂ ਦੀ ਪ੍ਰਾਈਸ ਬਹੁਤ ਘੱਟ ਹੈ as compare to the other medicines ਜਿਹੜੀਆਂ ਆਮ ਲੋਕਾਂ ਨੂੰ ਨਾਰਮਲ ਕੈਮਿਸਟ ਸ਼ਾਪਸ ਤੇ ਮਿਲਦੀਆਂ ਹੈ।
ਠੀਕ ਹੈ ਜੀ।
ਸੋ ਇਹ ਇੱਕ ਹਰ ਬੰਦੇ ਲਈ, ਛੋਟੀ ਤੋਂ ਛੋਟੀ, ਕੋਈ ਸ਼ੂਗਰ ਦਾ ਮਰੀਜ਼ ਹੈ, ਕਿਸੇ ਨੂੰ ਮਲਟੀਵਾਈਟਾਮਿਨਸ ਦੀ ਲੋੜ ਹੈ, ਕਿਸੇ ਨੂੰ ਅ, ਚਵਨਪ੍ਰਾਸ਼ ਵਰਗੀ ਅ, ਆਯੁਰਵੈਦਿਕ ਚੀਜ਼ ਦੀ ਲੋੜ ਹੈ, ਉਹ ਸਾਰੀ ਹੀ ਚੀਜ਼ਾਂ ਤੇ ਦਵਾਈਆਂ ਇੱਥੇ ਮਿਲਣਗੀਆਂ।
ਅੱਜ ਇੱਥੇ ਮੋਰਿੰਡੇ ਕੋਆਪਰੇਟਿਵ ਸੁਸਾਇਟੀ ਦੀ, ਬਾਗਾਂ ਵਾਲਾ ਕੋਆਪਰੇਟਿਵ ਸੁਸਾਇਟੀ ਨੇ ਮੈਡੀਕਲ ਸਟੋਰ ਖੋਲ੍ਹਿਆ ਤੇ ਉਸ ਮੈਡੀਕਲ ਸਟੋਰ ਵਿੱਚੋਂ ਜਦੋਂ ਮੈਂ ਇੱਥੇ ਆ ਸਮਾਨ ਖਰੀਦਿਆ, ਜਿਹਦੀ ਬਾਜ਼ਾਰ 'ਚ ਕੀਮਤ ਲਗਭਗ ਸੱਤ ਸੌ ਰੁਪਏ ਸੀ, ਤੇ ਮੈਨੂੰ ਇੱਥੇ ਡਿਸਕਾਊਂਟ ਤੇ ਪੰਜ ਸੌ ਰੁਪਏ ਵਿੱਚ ਮਿਲਿਆ, ਜਿਹਦਾ ਇੱਕ ਛੋਟੀ ਜਿਹੀ ਪਰਚੇਜ ਵਿੱਚ ਮੇਰਾ ਦੋ ਸੌ ਰੁਪਏ ਦਾ ਫਾਇਦਾ ਹੋਇਆ।
ਕਿਆ
ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜੇਕਰ ਆਪਾਂ ਨੇ ਕੋਈ ਵੀ ਮੈਡੀਸਨ ਲੈਣੀ ਹੈ ਤਾਂ ਆਪਾਂ ਇਸ ਸ਼ਾਪ ਤੇ ਜ਼ਰੂਰ ਆਈਏ, ਜੋ ਕਿ ਚੁੰਨੀ ਰੋਡ ਮੋਰਿੰਡਾ ਤੇ ਸਥਿਤ ਹੈ।
ਇੱਕ ਨਾ ਸਟੀਰੀਓਟਾਈਪ ਜਿਹਾ ਬਣਾਇਆ ਹੋਇਆ ਕਿ ਵੀ ਅ, ਇਹਨਾਂ ਦਾ ਅਸਰ ਘੱਟ ਹੁੰਦਾ ਦਵਾਈਆਂ ਦਾ ਤੇ ਸ਼ਹਿਰ ਮੋਰਿੰਡੇ 'ਚ ਬਹੁਤ ਆਮ ਕਿਹਾ ਜਾਂਦਾ ਹੈ। ਤੇ ਇਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਨਾਲ ਅ, ਦੱਸ ਸਕਦੇ ਹੋ ਸਾਨੂੰ ਵੀ ਇਹਦਾ ਕਿੰਨਾ ਕੁ ਅਸਰ ਹੈ?
ਜਿਹੜੇ ਅ, ਸਾਡੇ ਲੋਕ ਨੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਇਹਨਾਂ ਦਾ ਕਸ- ਅਸਰ ਘੱਟ ਹੈ, ਉਹ ਆ ਕੇ ਦਵਾਈਆਂ ਦੇ ਪਿੱਛੇ ਆਪ ਦੇਖਣ ਕਿ ਉਸ ਦਵਾਈਆਂ ਨੂੰ ਮੈਨੂਫੈਕਚਰ ਕੌਣ ਕਰ ਰਿਹਾ ਹੈ। ਉਹ ਦਵਾਈਆਂ ਦੇ ਪਿੱਛੇ ਆਪ ਲਿਖਿਆ ਹੋਇਆ ਹੈ ਕਿ ਜਿਹੜੀ ਵੱਡੀ ਤੋਂ ਵੱਡੀ ਕੰਪਨੀਆਂ ਹੈਗੀਆਂ, ਜਿਹੜੀ ਬਾਕੀ ਮੈਡੀਸਿਨਸ ਵੀ ਮੈਨੂਫੈਕਚਰ ਕਰਦੀਆਂ ਹੈ, ਉਹਨਾਂ ਦੇ ਆਪ ਲਿਖਿਆ ਹੋਇਆ ਹੈ ਪਿੱਛੇ ਕਿ they are manufactured by those companies. It is just ਕਿ ਸਿੰਸ ਉਹ ਗਵਰਨਮੈਂਟ ਨੂੰ ਸਪਲਾਈ ਕਰਦੀਆਂ ਹੈ, ਇਸ ਕਰਕੇ ਉਹ ਆਪਣੀ ਮੈਨੂਫੈਕਚਰਿੰਗ ਰੇਟ ਦੇ ਉੱਤੇ ਹੀ ਉਹਨਾਂ ਨੂੰ ਸਪਲਾਈ ਕਰਦੀਆਂ।
ਇੱਕ ਪਰਮਿੰਦਰ ਜੀ ਨੇ ਦੱਸਿਆ ਸੀਗਾ, ਦਾ ਸੇਮ ਸਪਲਾਈ ਹੈ ਜਿਹੜੀ ਕੀ ਹੈ and the same medicine manufactured ਸਾਰੀਆਂ ਗਵਰਨਮੈਂਟ ਨੂੰ ਦਿੱਤੇ ਜਾਂਦੀਆਂ ਤੇ ਨਾਲ ਦੀ ਨਾਲ ਆਰਮੀ ਨੂੰ ਦਿੱਤੀ ਜਾਂਦੀਆਂ, ਡਿਫੈਂਸ ਦੇ ਵਿੱਚ ਯੂਜ਼ ਹੁੰਦੀਆਂ ਨੇ।
ਜੀ। ਜੀ।
ਸੋ ਉਹ ਪੱਖ ਬਾਰੇ ਥੋੜਾ ਜਿਹਾ ਚਾਨਣਾ ਪਾਇਓ।
ਆ ਜਿਹੜੀ ਸਾਰੀ ਮੈਡੀਸਿਨਸ ਹੈਗੀਆਂ, ਇਹ ਆਰਮੀ ਨੂੰ ਤੇ ਗਵਰਨਮੈਂਟ ਨੂੰ ਜਿਹੜੀ ਸਪਲਾਈ ਕੀਤੀ ਜਾਂਦੀਆਂ, ਸੇਮ ਮੈਡੀਸਿਨਸ ਹੀ ਹੈਗੀਆਂ ਜਿਹੜੀ ਕਿ ਜਨ ਔਸ਼ਧੀ ਕੇਂਦਰ ਰਾਹੀਂ ਆ ਸੁਸਾਇਟੀ, ਬਾਗਾ ਵਾਲੀ ਸੁਸਾਇਟੀ ਨੇ ਜਿਹੜੀ ਅ, ਜਨ ਔਸ਼ਧੀ ਕੇਂਦਰ ਖੋਲ੍ਹਿਆ ਹੈ, ਇਹਦੇ ਰਾਹੀਂ ਆਮ ਲੋਕਾਂ ਨੂੰ ਉਪਲਬਧ ਕੀਤੀਆਂ ਜਾ ਰਹੀਆਂ। ਇਹ ਔਰ ਨਾਰਮਲ ਮੈਡੀਸਿਨ ਸ਼ਾਪ ਤੇ ਨਹੀਂ ਵਿਕੀਆਂ ਵੇਚ ਅ, ਵੇਚੀਆਂ ਜਾ ਸਕਦੀਆਂ। ਇਹਦਾ ਸਪੈਸ਼ਲ ਇੱਕ ਲਾਇਸੈਂਸ ਲੈਣਾ ਹੁੰਦਾ ਹੈ, ਜਿਹੜਾ ਕਿ ਸਾਡੀ ਬਾਗਾ ਵਾਲੀ ਕੋਆਪਰੇਟਿਵ ਸੁਸਾਇਟੀ ਨੇ ਲਿਆ ਹੈ ਤੇ ਲੋਕਾਂ ਲਈ ਇਹ ਸਰਵਿਸ ਤੇ ਇੱਕ ਬੈਨੀਫਿਟ ਲੋਕਾਂ ਲਈ ਇਹਨਾਂ ਨੇ ਆਪਣੇ ਮੰਤਵ ਤੋਂ ਦਿੱਤਾ।
ਠੀਕ ਹੈ।
ਵੀ ਬਾਗਾਂ ਵਾਲਾ ਕੋਆਪਰੇਟਿਵ ਸੁਸਾਇਟੀ ਵੱਲੋਂ ਜਨ ਔਸ਼ਧੀ ਸਟੋਰ ਜਿਹੜਾ ਖੋਲ੍ਹਿਆ ਗਿਆ ਹੈ, ਇਹਦਾ ਸਾਡੇ ਅ, ਇਲਾਕਾ ਨਿਵਾਸੀਆਂ ਨੂੰ ਲਾਭ ਲੈਣਾ ਚਾਹੀਦਾ। ਹਸਪੀਟਲ ਦੇ ਬਹੁਤ ਨਜ਼ਦੀਕ ਆ, ਸਸਤੀਆਂ ਤੇ ਰੀਜ਼ਨੇਬਲ ਦਵਾਈਆਂ ਜਿਹੜੀਆਂ ਜਨ ਔਸ਼ਧੀ ਤੇ ਇੱਥੇ ਮਿਲਣਗੀਆਂ।
ਹਾਂਜੀ।
ਤੇ ਸਾਡੀ ਅਪੀਲ ਹੈ ਵੀ ਤੁਸੀਂ ਇਹ ਇਸ ਜਨ ਔਸ਼ਧੀ ਸੈਂਟਰ ਤੇ ਆਓ ਤੇ ਸਸਤੀਆਂ ਦਵਾਈਆਂ ਲੈ ਕੇ ਜਾਓ ਇੱਥੋਂ।
ਸੋ ਇਹ ਜਨ ਔਸ਼ਧੀ ਦੇ ਵਿੱਚ ਜੋ ਮੈਡੀਸਿਨਸ ਮਿਲ ਰਹੀਆਂ ਹੈ, ਸੋ ਇਹਨਾਂ ਤੋਂ ਇਲਾਵਾ ਤੁਸੀਂ ਅਹ, ਅੱਗੇ ਕਿਆ ਲੁੱਕ ਫਾਰਵਰਡ ਕਰਦੇ ਹੋ ਵੀ ਤੁਸੀਂ ਹੋਰ ਕੋਈ ਇਦਾਂ ਫੈਸਿਲਿਟੀ ਇੱਥੇ ਦੇ ਸਕੋ ਸ਼ਹਿਰ ਨੂੰ?
ਜੀ, ਅਸੀਂ ਆਪਣੀ ਕੋਆਪਰੇਟਿਵ ਸੁਸਾਇਟੀਜ਼ ਦੇ ਰਾਹੀਂ ਇਹਨਾਂ ਨੂੰ ਹੋਰ ਵੀ ਅ, ਅ, ਪੂਰੇ ਰੋਪੜ ਜ਼ਿਲ੍ਹੇ ਦੀ ਮੈਂ ਗੱਲ ਕਰਦੀ ਹਾਂ, ਅਸੀਂ ਹੋਰ ਜਨ ਔਸ਼ਧੀ ਕੇਂਦਰ ਇੱਥੇ ਖੋਲ੍ਹਣਾ ਚਾਹੁੰਦੇ ਹਾਂ ਲੋਕਾਂ ਦੀ ਬੈਨੀਫਿਟ ਲਈ।
ਠੀਕ ਹੈ ਜੀ।
ਪਲੱਸ ਅਸੀਂ ਔਰ ਹੋਰ ਚੀਜ਼ਾਂ, ਜਿੱਦਾਂ ਕਿ ਆਮ ਘਰਾਂ ਦੀ ਜ਼ਰੂਰਤ ਲਈ ਜਿਹੜੀਆਂ ਚੀਜ਼ਾਂ ਹੁੰਦੀਆਂ, ਅਸੀਂ ਉਹ ਵੀ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ।
ਹਾਂਜੀ ਹਾਂਜੀ।
ਅ, ਉਹਨਾਂ ਨੂੰ ਅਸੀਂ ਐਸੈਂਸ਼ੀਅਲ ਕਮੋਡਿਟੀਜ਼ ਕਹਿੰਦੇ ਹਾਂ ਤੇ ਉਹ ਵੀ ਅਸੀਂ ਸੁਸਾਇਟੀਜ਼ ਦੇ ਥਰੂ ਵੇਚਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਖਾਦ ਤੇ ਫਰਟੀਲਾਈਜ਼ਰ ਤੇ ਕੈਸ਼ ਕ੍ਰੈਡਿਟ ਜਿਹੜਾ ਹੈ, ਉਹ ਤਾਂ ਸਾਡੀ ਸੁਸਾਇਟੀ 'ਚ ਆਲਰੇਡੀ ਮਿਲਦਾ ਹੀ ਮਿਲਦਾ ਹੈ। ਸੋ ਉਹ ਤੋਂ ਇਲਾਵਾ ਅਸੀਂ ਹੋਰ ਇਹਨਾਂ ਲਈ ਜਿਹੜਾ ਹੁਣ ਅੱਗੇ ਅ, ਸਾਡਾ ਸਟਬਲ ਬਰਨਿੰਗ ਦਾ ਟਾਈਮ ਆ ਰਿਹਾ ਹੈ ਕਿ ਹੁਣ ਜਿਹੜਾ ਜਿਹੜਾ ਕਿ ਅ, ਹੁਣ ਝੋਨੇ ਦੀ ਫਸਲ ਵੱਢੀ ਜਾਣੀ ਹੈ, ਸੋ ਲੋਕ ਉਹਨੂੰ ਅੱਗ ਨਾ ਲਾਉਣ ਐਂਡ ਉਹਦੀ ਥਾਂ ਤੇ ਜਿਹੜੀ ਸਾਡੀ ਮਸ਼ੀਨਰੀਜ਼ ਹੈ, ਜਿਹੜੀ ਸਹਿਕਾਰੀ ਸਭਾਵਾਂ 'ਚ ਮੌਜੂਦ ਨੇ, ਤੇ ਜੇ ਉਹਨਾਂ ਨੂੰ ਲੋੜ ਹੈ ਤੇ ਉਹ ਸਾਨੂੰ ਆ ਕੇ ਹੋਰ ਦੱਸਣ, ਅਸੀਂ ਉਹ ਵੀ ਪ੍ਰੋਕਿਉਰ ਕਰ ਲਾਂਗੇ।
ਠੀਕ ਹੈ ਜੀ। ਇਹ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਮੋਰਿੰਡੇ ਸ਼ਹਿਰ ਵਾਸਤੇ ਤੇ ਸਾਡੇ ਇਲਾਕੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੋਈ ਆ ਕਿ ਸਾਡੀ ਜੋ ਮੋਰਿੰਡੇ ਦੇ ਵਿੱਚ ਕੋਆਪਰੇਟਿਵ ਸੁਸਾਇਟੀ ਆ, ਸਾਡੇ ਪ੍ਰਧਾਨ ਸਾਹਿਬ ਕੰਗ ਸਾਹਿਬ ਬੈਠੇ ਆ ਇੱਥੇ, ਸੈਕਟਰੀ ਸਾਹਿਬ ਬੈਠੇ ਆ ਤੇ ਸਾਰੇ ਹੀ ਸਾਡੇ ਜਿੰਨੇ ਮੈਂਬਰ ਆ ਇਸ ਸ਼ਹਿਰ ਦੇ, ਸਾਰਿਆਂ ਦੇ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਗਿਆ ਹੈ ਤਾਂ ਜੋ ਸਾਡੇ ਸ਼ਹਿਰ ਵਾਸੀਆਂ ਨੂੰ, ਸਾਡੇ ਇਲਾਕਾ ਨਿਵਾਸੀਆਂ ਨੂੰ ਜੋ ਮੈਡੀਕਲ ਆ, ਜਿਹੜੀ ਕਿ ਬਹੁਤ ਸਾਨੂੰ ਮਹਿੰਗੀ ਮਿਲਦੀ ਆ ਬਾਹਰੋਂ ਦਵਾਈ, ਉਸ ਦੇ ਲਈ ਇੱਕ ਬੜਾ ਵਧੀਆ ਉਪਰਾਲਾ ਜੋ ਸੈਂਟਰ ਸਰਕਾਰ ਦੀ ਸਕੀਮ ਆ, ਉਸ ਦੇ ਅਧੀਨ ਕੀਤਾ ਗਿਆ ਹੈ। ਇਹ ਇੱਕ ਸ਼ਾਪ ਖੋਲ੍ਹੀ ਗਈ ਆ ਮੋਰਿੰਡੇ ਚੁੰਨੀ ਰੋਡ ਦੇ ਉੱਤੇ ਸਰ, ਹਸਪੀਟਲ ਦੇ ਬਿਲਕੁਲ ਨੇੜੇ ਇਹ ਆਪਣੀ ਸ਼ਾਪ ਖੋਲ੍ਹੀ ਹੈ, ਮੈਡੀਕਲ ਸਟੋਰ। ਇੱਥੇ ਵੱਧ ਤੋਂ ਵੱਧ ਆਪਣੇ ਜੇਕਰ ਕਿਸੇ ਮੇਰੇ ਵੀਰ ਭੈਣ ਨੇ ਦਵਾਈ ਲੈਣੀ ਹੋਵੇ, ਵੱਧ ਤੋਂ ਵੱਧ ਇੱਥੇ ਆਓ, ਸਸਤੀਆਂ ਦਵਾਈਆਂ।
ਸੋ ਇੱਕ ਇਹ ਵੀ ਬਹੁਤ ਵੱਡੀ ਗੱਲ ਦੱਸੀ, ਇੱਕ ਆਲਟਰਨੇਟਿਵ ਟ੍ਰੀਟਮੈਂਟ ਵੀ ਸਟਬਲ ਬਰਨਿੰਗ ਦੇ ਉਹਦੇ ਆਪਾਂ ਵਿਕਲਪ ਦੇਖ ਸਕਦੇ ਹਾਂ। ਇੱਕ ਆਲਟਰਨੇਸ਼ਨ ਪੈਦਾ ਹੋ ਚੁੱਕੀ ਹੈ, ਜੋ ਕਿ ਬਹੁਤ ਵੱਡੀ ਗੱਲ ਹੈ, ਜੋ ਇੱਕ ਅਲੱਗ ਤੇ ਵੀਡੀਓ ਬਣਾ ਕੇ ਆਪਾਂ ਦੱਸੂਗੇ। ਤੇ ਸਾਡੇ ਪ੍ਰਧਾਨ ਸਾਹਿਬ ਵੱਡੇ ਵੀਰ ਪਰਮਿੰਦਰ ਜੀ ਬਾਰੇ ਤੁਸੀਂ ਕੀ, ਇਹਨਾਂ ਦੇ ਕਿੱਦਾਂ ਦਾ ਯੋਗਦਾਨ ਹੈ, ਇਹਨਾਂ ਦੇ ਐਫਰਟ ਨੂੰ ਕਿੱਦਾਂ ਦੇਖਦੇ ਹੋ?
ਇਹਨਾਂ ਦਾ ਤਾਂ ਪੂਰਾ ਯੋਗਦਾਨ ਹੈ ਜੀ, because ਇਹਨਾਂ ਨੇ ਹਾਮੀ ਭਰੀ, ਇਹਨਾਂ ਨੇ ਐਫਰਟ ਕੀਤਾ, ਤਾਂ ਹੀ ਜਾ ਕੇ ਅੱਗੇ ਸੈਂਟਰ ਖੁੱਲ ਸਕਿਆ। ਐਂਡ ਇਹ ਇਹਨਾਂ ਦੀ ਹਿੰਮਤ ਹੈ ਕਿ ਇਹਨਾਂ ਨੇ ਸਾਰੇ ਲਾਇਸੈਂਸਸ ਲਈ ਤੇ ਸਾਰੇ ਅ, ਸਾਡੇ ਆਪ ਫਾਰਮਾ ਦੇ ਗ੍ਰੈਜੂਏਟ ਨੇ ਜੀ।
ਹਮ। ਸਭ ਤੋਂ ਵੱਡੀ ਗੱਲ ਹੈ, ਇੱਕ ਲੀਡਿੰਗ ਪਰਸਨੈਲਿਟੀ ਹੈ ਸਾਡੇ ਸ਼ਹਿਰ ਦੇ ਵਿੱਚੋਂ, ਜੋ ਕਿ ਆਪਣੇ ਆਪ ਹਿਮਸੈਲਫ ਇੱਕ ਬਹੁਤ ਐਜੂਕੇਟਿਡ ਫਿਗਰ ਹੈ ਐਂਡ ਇਨਫੋਰਮੇਟਿਵ ਫਿਗਰ ਹੈ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੁੰਦੀ ਹੈ, ਸੋ ਅਸੀਂ ਇਹਨਾਂ ਕੋਲ ਆਉਂਦੇ ਹਾਂ। ਸਾਡੇ ਵੱਡੇ ਭਰਾ, ਅਸੀਂ ਤਾਂ ਬਹੁਤ ਛੋਟੇ ਹੁੰਦੇ ਸੀਗੇ, ਸੋ ਅਸੀਂ ਖੁਦ ਇਹਨਾਂ ਨੂੰ ਇੱਕ ਬਹੁਤ ਸਟਾਰਟ।
ਅੱਜ ਜਿਹੜਾ ਜਨ ਔਸ਼ਧੀ ਸੈਂਟਰ ਖੋਲ੍ਹਿਆ ਗਿਆ ਹੈ ਕੇਂਦਰ ਸਕ- ਕੇਂਦਰ ਸਰਕਾਰ ਦੀ ਸਕੀਮ ਅਧੀਨ, ਇਸ ਸੈਂਟਰ 'ਚੋਂ ਆਮ ਪਬਲਿਕ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਉਹ ਇਸ ਦਾ ਜ਼ਿਆਦਾ ਤੋਂ ਜ਼ਿਆਦਾ ਲਾਭ ਉਠਾਉਣ। ਧੰਨਵਾਦ।